ਦੋਸਤੋ, ਬਿਨਾਂ ਕਿਸੇ ਮਿਲਾਵਟ ਦੇ ਘਰ ਦੇ ਵਿੱਚ ਨਰਮ ਮੁਲਾਇਮ ਪਨੀਰ ਬਣਾਉਣ ਦੇ ਲਈ ਮੈਂ 2 ਲੀਟਰ ਦੁੱਧ ਲਿਆ ਤੇ ਇਸ ਨੂੰ ਅਸੀਂ ਬੋਇਲ ਕਰਨ ਦੇ ਲਈ ਰੱਖ ਦਿੱਤਾ। ਦੁੱਧ ਨੂੰ ਤੁਸੀਂ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਰਹਿਣਾ ਵਿੱਚ ਦੀ, ਕਿਉਂਕਿ ਇਹਦੇ ਉੱਪਰ ਮਲਾਈ ਜਿਹੜੀ ਆ ਉਹ ਨਹੀਂ ਆਉਣੀ ਚਾਹੀਦੀ ਗੀ। ਜੇਕਰ ਮਲਾਈ ਆਏਗੀ, ਤੁਹਾਡਾ ਪਨੀਰ ਜਿਹੜਾ ਹੈ ਉਹ ਵਧੀਆ ਨਹੀਂ ਬਣੇਗਾ। ਤੇ ਜਦੋਂ ਇਹਦੇ 'ਚ ਬੋਇਲ ਆਉਣਾ ਸ਼ੁਰੂ ਹੋ ਗਿਆ ਤਾਂ ਇੱਕ ਉਬਾਲਾ ਇਹਨੂੰ ਚੰਗੀ ਤਰ੍ਹਾਂ ਦੇ ਦੇਣਾ, ਬਹੁਤ ਜ਼ਿਆਦਾ ਇਹਨੂੰ ਬੋਇਲ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਉਸ ਦੇ ਬਾਅਦ ਆਪਾਂ ਇਹਦੇ ਵਿੱਚ ਸਿਰਕਾ ਐਡ ਕਰਕੇ ਇਹਦਾ ਪਨੀਰ ਬਣਾ ਰਹੇ ਹਾਂ। ਤੁਸੀਂ ਸਿਰਕੇ ਦੀ ਜਗ੍ਹਾ ਤੇ ਨਿੰਬੂ ਦੇ ਜੂਸ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਸਿਰਕਾ ਐਡ ਕਰਕੇ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਅਲੱਗ ਹੋ ਗਿਆ, ਪਨੀਰ ਅਲੱਗ ਹੋ ਗਿਆ। ਹੁਣ ਆਪਾਂ ਇਸ ਨੂੰ ਛਾਣ ਲਵਾਂਗੇ। ਇਸ ਤਰ੍ਹਾਂ ਥੱਲੇ ਇੱਕ ਭਾਂਡਾ ਰੱਖ ਕੇ, ਉੱਪਰ ਜਾਲੀਦਾਰ ਭਾਂਡਾ ਰੱਖ ਕੇ, ਫਿਰ ਉੱਪਰ ਆਪਾਂ ਇਹਦੇ ਕੋਈ ਪੂਣਾ ਜਾਂ ਕੱਪੜਾ ਜਿਹੜਾ ਹੈ ਉਹ ਰੱਖ ਦਿਆਂਗੇ ਜਿਹਦੇ 'ਚ ਤੁਸੀਂ ਪਨੀਰ ਬਣਾਉਣਾ ਹੈ, ਤਾਂ ਕਿ ਜਿਹੜਾ ਇਹ ਪਾਣੀ ਹੈ ਨਾ ਉਹ ਸਾਡਾ ਵੇਸਟ ਨਾ ਹੋਵੇ। ਇਸ ਪਾਣੀ ਦੀ ਵਰਤੋਂ ਤੁਸੀਂ ਸਬਜ਼ੀ ਬਣਾਉਣ ਲਈ ਕਰ ਸਕਦੇ ਹੋ, ਆਟਾ ਗੁੰਨ੍ਹਣ ਲਈ ਕਰ ਸਕਦੇ ਹੋ, ਜਾਂ ਫਿਰ ਠੰਡਾ ਹੋਣ ਤੇ ਆਪਣੇ ਬੂਟਿਆਂ ਨੂੰ ਪਾ ਦਿਓ। ਉਸ ਦੇ ਬਾਅਦ ਜਿਹੜਾ ਪਨੀਰ ਹੈ ਨਾ, ਇਹਨੂੰ ਵੀ 3-4 ਵਾਰੀ ਸਾਫ਼ ਪਾਣੀ ਨਾਲ ਧੋ ਲਓ ਤਾਂ ਕਿ ਇਹਦੇ ਵਿੱਚੋਂ ਸਿਰਕੇ ਦੀ, ਨਿੰਬੂ ਦੀ ਜਿਹੜੀ ਸਮੈਲ ਆ ਉਹ ਚਲੀ ਜਾਵੇ ਤੇ ਤੁਹਾਡਾ ਪਨੀਰ ਜਿਹੜਾ ਹੈ ਉਹ ਲੰਬੇ ਟਾਈਮ ਤੱਕ ਖਰਾਬ ਨਾ ਹੋਵੇ, ਉਹਦਾ ਟੇਸਟ ਚੇਂਜ ਨਾ ਹੋਵੇ। ਹੁਣ ਆਪਾਂ ਇਹਨੂੰ ਸੈੱਟ ਕਰਨਾ ਤਾਂ ਥੱਲੇ ਇੱਕ ਥਾਲ ਰੱਖ ਕੇ, ਉੱਪਰ ਇੱਕ ਜਾਲੀਦਾਰ ਭਾਂਡਾ ਰੱਖ ਕੇ ਨਾ, ਤੇ ਇਸ ਤਰੀਕੇ ਦੇ ਨਾਲ ਕੱਪੜੇ ਦੇ ਵਿੱਚ ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲਵਾਂਗੇ। ਜਿੰਨਾ ਮੋਟਾ ਪਤਲਾ ਰੱਖਣਾ ਹੈ ਨਾ, ਇੱਥੇ ਹੀ ਤੁਸੀਂ ਸੈੱਟ ਕਰ ਲੈਣਾ, ਕਿਉਂਕਿ ਪਨੀਰ ਜਿਸ ਹਿਸਾਬ ਨਾਲ ਤੁਸੀਂ ਸੈੱਟ ਕਰ ਦੋਗੇ ਉਹੀ ਸ਼ੇਪ ਤੇ ਉਸੇ ਹੀ ਮੋਟਾਈ ਦੇ ਵਿੱਚ ਇਹ ਬਣ ਕੇ ਤਿਆਰ ਹੋਏਗਾ। ਉਸ ਦੇ ਬਾਅਦ ਇਹਦੇ ਉੱਪਰ ਦੀ ਕੋਈ ਭਾਰੀ ਚੀਜ਼ ਰੱਖ ਦਿਆਂਗੇ, ਤਾਂ ਮੈਂ ਚੱਕਲੇ ਨੂੰ ਰੱਖ ਰਹੀ ਹਾਂ ਤੇ ਇਹਨੂੰ ਤਕਰੀਬਨ 40 ਤੋਂ 45 ਮਿੰਟ ਆਪਾਂ ਇਸੇ ਤਰ੍ਹਾਂ ਹੀ ਪਿਆ ਰਹਿਣ ਦਿਆਂਗੇ। ਮੈਂ ਇਹਨੂੰ ਤਕਰੀਬਨ 40 ਮਿੰਟ ਰੱਖਿਆ ਵਾ, ਕਿਉਂਕਿ ਜ਼ਿਆਦਾ ਟਾਈਮ ਰੱਖੋਗੇ ਪਨੀਰ ਤੁਹਾਡਾ ਬਣ ਜਾਏਗਾ ਪਰ ਉਹ ਹਾਰਡ ਬਣੇਗਾ। ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਨੀਰ ਸਾਡਾ ਬਣ ਕੇ ਤਿਆਰ ਹੋ ਗਿਆ ਵਾ ਤੇ ਇਹਦੇ ਉੱਪਰ ਕੱਪੜੇ ਦੀ ਵੀ ਸ਼ੇਪ ਜਿਹੜੀ ਆ ਉਸੇ ਤਰੀਕੇ ਦੇ ਨਾਲ ਹੀ ਬਣ ਗਈ ਆ ਤੇ ਤਕਰੀਬਨ ਸਾਰਾ ਪਾਣੀ ਨਿਕਲ ਗਿਆ, ਪਰ ਇਹ ਬਹੁਤ ਹੀ ਨਰਮ ਮੁਲਾਇਮ ਪਨੀਰ ਜਿਹੜਾ ਏ ਉਹ ਬਣ ਕੇ ਤਿਆਰ ਹੋਇਆ, ਬਿਨਾਂ ਕਿਸੇ ਮਿਲਾਵਟ ਦੇ, ਬਿਨਾਂ ਅਰਾਰੋਟ ਪਾਊਡਰ ਦੇ ਜਾਂ ਮੈਦੇ ਦੇ ਜਾਂ ਸੁੱਕਾ ਦੁੱਧ ਪਾਏ ਦੇ। 2 ਲੀਟਰ ਦੁੱਧ ਤੋਂ ਤੁਸੀਂ ਇੰਨਾ ਪਨੀਰ ਤਿਆਰ ਕਰ ਸਕਦੇ ਹੋ ਤੇ ਤੁਸੀਂ ਇਹਦੀ ਮੋਟਾਈ ਵੀ ਦੇਖ ਸਕਦੇ ਹੋ ਕਿ ਮੈਂ ਇਹਨੂੰ ਕਿੰਨਾ ਕੁ ਮੋਟਾ ਰੱਖਿਆ ਵਾ, ਨਾ ਤਾਂ ਬਹੁਤ ਪਤਲਾ ਹੈ ਤੇ ਨਾ ਹੀ ਬਹੁਤ ਮੋਟਾ ਵਾ। ਹੁਣ ਮੈਂ ਤੁਹਾਨੂੰ ਇਹਨੂੰ ਕੱਟ ਕੇ ਵੀ ਦਿਖਾ ਦਿੰਦੀ ਹਾਂ ਕਿ ਇਹ ਅੰਦਰੋਂ ਕਿੰਨਾ ਵਧੀਆ ਬਣਿਆ ਵਾ, ਬਿਲਕੁਲ ਮਾਰਕੀਟ ਵਰਗਾ, ਮਾਰਕੀਟ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈ, ਕਿਉਂਕਿ ਇਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੋਏਗੀ। ਜੇ ਤੁਸੀਂ ਇਹਨੂੰ ਜ਼ਿਆਦਾ ਦਿਨ ਰੱਖਣਾ ਹੈ ਨਾ, ਤਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਪਾਣੀ 'ਚ ਪਾ ਕੇ ਇਹਨੂੰ ਫਰਿੱਜ 'ਚ ਰੱਖ ਸਕਦੇ ਹੋ। 4-5 ਦਿਨ ਇਹ ਬਿਲਕੁਲ ਖਰਾਬ ਨਹੀਂ ਹੋਏਗਾ। ਵੈਸੇ ਇੰਨੇ ਦਿਨ ਤਾਂ ਨਿਕਲਦੇ ਨਹੀਂ, ਪਹਿਲਾਂ ਹੀ ਯੂਜ਼ ਹੋ ਜਾਂਦਾ ਵਾ।